ਕਰੋ, ਬੰਦ ਕਰੋ, ਬੰਦ ਕਰੋ।
ਨਿਆਲ ਜੋ ਪੈਂਹਠ ਹਜ਼ਾਰ ਦਾ ਝੂਠਾ ਪਰਚਾ ਪਾ ਕੇ ਕੇਸ ਪਵਾਇਆ ਸੀਗਾ, ਉਹ ਬੰਦਿਆਂ ਨੇ ਆਤਮ ਹੱਤਿਆ ਕਰ ਲਈ ਸੀ ਨਿਆਲ ਦਿਆਂ ਨੇ ਜੀ। ਅੱਜ ਛੇਵਾਂ ਦਿਨ ਹੋ ਗਿਆ ਧਰਨੇ ਨੂੰ ਜੀ, ਕੋਈ ਇਨਸਾਫ ਨਹੀਂ ਮਿਲ ਰਿਹਾ ਜੀ। ਛੇ ਦਿਨਾਂ ਹੋ ਗਏ ਨੇ, ਅੱਜ ਛੇਵੇਂ ਦਿਨ ਤੇ ਵਜੋਂ ਸਾਰੇ ਸ਼ਹਿਰ 'ਚ ਰੋਸ ਮਾਰਚ ਕੱਢਿਆ ਜਾ ਰਿਹਾ ਜੀ। ਲਾਸ਼ਾਂ ਨੂੰ ਲੈ ਕੇ ਸ- ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਸਾਰੇ ਸ਼ਹਿਰ 'ਚ ਰੋਸ ਮਾਰਚ ਕੱਢ ਰਹੇ ਨੇ ਜੀ। ਅੱਜ ਛੇਵਾਂ ਦਿਨ ਹੋ ਗਿਆ ਜੀ, ਕੋਈ ਇਨਸਾਫ ਨਹੀਂ ਮਿਲਿਆ ਜੀ। ਛੇਵਾਂ ਦਿਨ ਹੋ ਗਿਆ, ਕੋਈ ਇਨਸਾਫ ਨਹੀਂ ਮਿਲ ਰਿਹਾ, ਉਹਦੇ ਕਰਕੇ ਰੋਸ ਮਾਰਚ ਕੱਢਿਆ ਜਾ ਰਿਹਾ ਸ਼ਹਿਰ 'ਚ ਜੀ। ਲਾਸ਼ਾਂ ਨੂੰ ਲੈ ਕੇ ਛੇਵੇਂ ਦਿਨ ਲਈ ਰੋਸ ਮਾਰਚ ਕੱਢਿਆ ਜਾ ਰਿਹਾ ਜੀ। ਛੇ ਦਿਨ ਹੋ ਗਿਆ, ਕੋਈ ਇਨਸਾਫ ਨਹੀਂ ਮਿਲਿਆ ਜੀ।
ਸਾਥੀਓ, ਇਸ ਇਨਸਾਫ ਮਾਰਚ ਦੇ ਵਿੱਚ ਤੁਸੀਂ ਸਾਰੇ ਆਪਣੇ ਕੀਮਤੀ ਕੰਮ ਛੱਡ ਕੇ ਇਸ ਭਰਾਵਾਂ ਨੂੰ ਇਨਸਾਫ ਦਿਵਾਉਣ ਲਈ ਪਹੁੰਚੇ ਹੋ। ਤੁਹਾਨੂੰ ਸਲਾਮ ਹੈ ਸਾਡੀ ਸਾਰਿਆਂ ਨੂੰ। ਪਰ ਆਪਾਂ ਡਿਸਪਲਿਨ ਦੇ ਵਿੱਚ ਰਹਿ ਕੇ ਜੋ ਵੀ ਪ੍ਰੋਗਰਾਮ ਆਪਣੀ
ਧਰਨੇ ਨੂੰ ਛੇ ਦਿਨ ਹੋ ਗਏ ਨੇ ਜੀ, ਛੇ ਦਿਨ ਹੋ ਗਏ ਨੇ, ਛੇ ਦਿਨਾਂ ਕੋਈ ਇਨਸਾਫ ਨਹੀਂ ਮਿਲਿਆ, ਪੁਲਿਸ ਵਾਲੇ ਨੂੰ ਗ੍ਰਿਫਤਾਰ ਨਹੀਂ ਕਰਿਆ ਗਿਆ। ਛੇਵਾਂ ਦਿਨ ਹੋ ਗਿਆ ਜੀ, ਅੱਜ ਛੇਵੇਂ ਦਿਨ ਵਜੋਂ ਰੋਸ ਮਾਰਚ ਕੱਢਿਆ ਜਾ ਰਿਹਾ, ਸਾਰਾ ਸ਼ਹਿਰ ਬੰਦ ਕਰਾਇਆ ਜਾ ਰਿਹਾ ਜੀ। ਉਹਨੂੰ ਪੁਲਿਸ ਵਾਲੇ ਨੂੰ ਹਜੇ ਤੱਕ ਫੜਿਆ ਨਹੀਂ ਗਿਆ ਤੇ ਉਹ ਨਿਆਲ ਦੋ ਵਿਅਕਤੀ ਮਰੇ ਸੀਗੇ ਜੀ। ਰੋਸ ਮਾਰਚ ਕੱਢਿਆ ਜਾ ਰਿਹਾ ਲਾਸ਼ਾਂ ਨੂੰ ਲੈ ਕੇ ਜੀ। ਲਾਸ਼ਾਂ ਨੂੰ ਨਾਲ ਲਿਆ ਹੋਇਆ ਤੇ ਸਾਰੇ ਸ਼ਹਿਰ ਨੂੰ ਬੰਦ ਕਰਾਇਆ ਜਾ ਰਿਹਾ, ਰੋਸ ਮਾਰਚ ਕੱਢਿਆ ਜਾ ਰਿਹਾ ਜੀ।
ਕੁੜੀਆਂ ਨੇ ਭੈਣਾਂ, ਉਹਨਾਂ ਦੇ ਰਿਸ਼ਤੇਦਾਰ ਲੋਕਾਂ ਨਾ ਹੋ ਚੁੱਕੇ ਆ। ਤੁਹਾਡੀ ਨਲਾਇਕੀ ਕਰਕੇ ਦੋ ਜਿਹੜੇ ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਸੀਗਾ, ਉਹ ਉਹਨਾਂ ਨੂੰ ਸੁਸਾਈਡ ਕਰਨਾ ਪਿਆ। ਤੁਹਾਡੇ ਪੁਲਿਸ ਪ੍ਰਸ਼ਾਸਨ ਦੇ ਮੁਲਾਜ਼ਮ ਲਖਵਿੰਦਰ ਗੱਗੇ ਜਿਹੜੇ ਸਾਥੀਆਂ ਕਰਕੇ, ਤੁਹਾਡੇ ਡੀਐਸਪੀ ਨੂੰ ਸ਼ਰਮ ਆਉਣੀ ਚਾਹੀਦੀ ਹੈ, ਪਤੜਾਂ ਦੇ ਡੀਐਸਪੀ ਨੂੰ, ਕਿ ਆਸ ਪੁਲਿਸ ਮੁਲਾਜ਼ਮ ਦੇ ਖਿਲਾਫ ਇੱਕ ਹਫ਼ਤੇ ਤੱਕ ਵੀ ਕੋਈ ਐਕਸ਼ਨ ਨਹੀਂ ਹੋਇਆ। ਸਾਥੀਓ, ਇਹਦੇ ਵਿੱਚ ਸਿੱਧੇ ਤੌਰ ਤੇ ਜਿੱਥੇ ਪੰਜਾਬ ਸਰਕਾਰ ਜ਼ਿੰਮੇਵਾਰ ਆ, ਉੱਥੇ ਪੁਲਿਸ ਪ੍ਰਸ਼ਾਸਨ ਤੇ ਪਾਤੜਾਂ ਦਾ ਡੀਐਸਪੀ ਵੀ ਜ਼ਿੰਮੇਵਾਰ ਆ। ਡੀਐਸਪੀ ਅਸਤੀਫਾ ਦਿਓ, ਡੀਐਸਪੀ ਅਸਤੀਫਾ ਦਿਓ, ਪਾਤੜਾਂ ਡੀਐਸਪੀ ਮੁਰਦਾਬਾਦ, ਪਾਤੜਾਂ ਡੀਐਸਪੀ ਮੁਰਦਾਬਾਦ,
ਧਰਨਾ ਕੱਢਿਆ ਜਾ ਰਿਹਾ।
ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ।